ਦੋਸਤੋ, ਸਾਡੇ ਦੇਸ਼ ਵਿੱਚ ਜਾਇਦਾਦ ਦੀ ਵੰਡ ਨੂੰ ਲੈ ਕੇ, ਪ੍ਰਾਪਰਟੀ ਦੀ ਵੰਡ ਨੂੰ ਲੈ ਕੇ ਬਹੁਤ ਸਾਰੇ ਕਾਨੂੰਨ ਬਣੇ ਹੋਏ ਨੇ, ਬਹੁਤ ਸਾਰੇ ਨਿਯਮ ਬਣੇ ਹੋਏ ਨੇ। ਹਾਲਾਂਕਿ ਰੋਜ਼ supreme court ਦੀਆਂ ਜਾਂ high court ਦੀਆਂ ਬਹੁਤ ਸਾਰੀਆਂ ਜੱਜਮੈਂਟਸ ਵੀ ਆਉਂਦੀਆਂ ਰਹਿੰਦੀਆਂ ਨੇ, ਪਰ ਬਹੁਤੇ ਲੋਕ ਇਹਨਾਂ ਦੇ ਬਾਰੇ 'ਚ ਨਹੀਂ ਜਾਣਦੇ, ਬਹੁਤੇ ਲੋਕ ਜਾਗਰੂਕ ਨਹੀਂ ਹੈਗੇ। ਅਤੇ ਦੋਸਤੋ, ਅਸੀਂ ਇਹ ਤਾਂ ਬਹੁਤ ਵਾਰੀ ਸੁਣਦੇ ਹਾਂ ਕਿ ਜਿਹੜਾ ਕੁਝ ਵਸੀਅਤ ਦੇ ਵਿੱਚ ਲਿਖਿਆ ਹੋਇਆ ਹੁੰਦਾ ਹੈ, ਜਿਨ੍ਹਾਂ ਦੇ ਨਾਮ ਲਿਖੇ ਹੋਏ ਹੁੰਦੇ ਨੇ, ਉਸ ਦੇ ਮੁਤਾਬਕ ਹੀ ਜਾਇਦਾਦ ਦੀ ਵੰਡ ਹੁੰਦੀ ਹੈ ਪ੍ਰਾਪਰਟੀ ਦੀ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਬਿਨਾਂ ਵਸੀਅਤ ਤੋਂ ਜਾਇਦਾਦ ਦੀ ਵੰਡ ਕਿਵੇਂ ਹੁੰਦੀ ਹੈਗੀ। ਅਤੇ ਦੋਸਤੋ, ਜੇ ਇਹ ਜਾਣਕਾਰੀ, ਇਹ ਵੀਡੀਓ ਤੁਹਾਨੂੰ ਚੰਗੀ ਲੱਗੇ, ਤੁਹਾਡੇ ਲਈ ਫਾਇਦੇਮੰਦ ਹੋਵੇ, ਤਾਂ ਇਸ ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ, ਤਾਂ ਕਿ ਹੋਰ ਯਾਰਾਂ ਦੋਸਤਾਂ ਮਿੱਤਰਾਂ ਦਾ ਵੀ ਫਾਇਦਾ ਹੋ ਸਕੇ। ਅਤੇ ਦੋਸਤੋ, ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਬਹੁਤੇ ਘਰਾਂ ਦੇ ਵਿੱਚ ਜਾਇਦਾਦ ਨੂੰ ਲੈ ਕੇ ਝਗੜੇ ਨੇ, ਜਿਹੜੇ ਵਿਵਾਦ ਨੇ, ਉਹ ਸਾਨੂੰ ਸੁਣਨ ਦੇ ਵਿੱਚ ਮਿਲਦੇ ਨੇ। ਬਹੁਤ ਕੋਰਟ ਕਚਹਿਰੀਆਂ ਦੇ ਵਿੱਚ ਕੇਸ ਚੱਲ ਰਹੇ ਨੇ ਜਾਇਦਾਦ ਦੇ, ਪ੍ਰਾਪਰਟੀ ਦੇ ਸੰਬੰਧ ਦੇ ਵਿੱਚ। ਇਹ ਜਿਹੜੇ ਕੇਸ ਨੇ ਹਰ ਰੋਜ਼ ਅਦਾਲਤਾਂ ਦੇ ਵਿੱਚ ਆਉਂਦੇ ਨੇ, ਇੱਕ ਆਮ ਜਿਹੀ ਗੱਲ ਹੈ। ਅਜਿਹੇ ਕੇਸਾਂ ਦੇ ਵਿੱਚ ਜਿਹੜਾ ਨਿਪਟਾਰਾ ਹੈਗਾ, ਉਹ ਵੀ ਬਹੁਤ ਮਤਲਬ ਸਲੋਅ ਪ੍ਰੋਸੈਸ ਦੇ ਵਿੱਚ ਹੁੰਦਾ ਹੈਗਾ। ਕਈ ਵਾਰੀ ਤਾਂ ਇਹ ਸੰਭਵ ਨਹੀਂ ਹੁੰਦਾ, ਠੀਕ ਹੈ ਜੀ, ਝਗੜਾ ਚੱਲਦਾ ਹੀ ਰਹਿੰਦਾ ਹੈਗਾ ਅੱਗੇ ਤੋਂ ਅੱਗੇ, ਨੀਚੇ ਵਾਲੀ ਕੋਰਟ ਤੋਂ ਸਟਾਰਟ ਹੁੰਦਾ, ਫਿਰ ਅੱਗੇ ਉੱਪਰ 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 ਇੱਦਾਂ ਚੱਲਦਾ ਰਹਿੰਦਾ। ਕਈ ਵਾਰੀ ਇਹਨਾਂ ਜ਼ਮੀਨ ਜਾਇਦਾਦ ਦੇ ਝਗੜਿਆਂ ਦੇ ਵਿੱਚ ਬੰਦੇ ਦੀ ਉਮਰ ਲੰਘ ਜਾਂਦੀ ਹੈਗੀ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਇਹ ਜਿਹੜੇ ਕੇਸ ਨੇ ਬਹੁਤ ਲੰਮੇ ਚੱਲਦੇ ਨੇ। ਖਾਸ ਕਰਕੇ ਜਿਹੜੇ ਬਟਵਾਰੇ ਦੇ ਕੇਸ ਹੁੰਦੇ ਨੇ, ਵੰਡ ਦੇ ਕੇਸ ਹੁੰਦੇ ਨੇ, ਉਹ ਹਰੇਕ ਘਰ ਦੇ ਵਿੱਚ ਮਤਲਬ ਅਸੀਂ ਕਈ ਵਾਰੀ ਸੁਣਦੇ ਹਾਂ ਇਹ ਝਗੜੇ ਨੇ, ਜਿਹੜੇ ਵਿਵਾਦ ਨੇ, ਚੱਲਦੇ ਰਹਿੰਦੇ ਨੇ। ਜਾਇਦਾਦ ਦੀ ਵੰਡ ਲਈ ਸਭ ਤੋਂ ਮਹੱਤਵਪੂਰਨ ਜਿਹੜੇ ਦਸਤਾਵੇਜ਼ ਨੇ, ਉਹਨਾਂ ਦੇ ਵਿੱਚ ਹੈਗਾ ਵਸੀਅਤ। ਵਸੀਅਤ ਲਿਖਣ ਤੋਂ ਬਾਅਦ ਜਾਇਦਾਦ ਦੇ ਝਗੜੇ ਨੇ ਜਿਹੜੇ, ਉਹ ਲਗਭਗ ਖਤਮ ਹੋ ਜਾਂਦੇ ਨੇ, ਘੱਟ ਹੋ ਜਾਂਦੇ ਨੇ। ਵਸੀਅਤ ਵਿੱਚ ਜੋ ਵੀ ਲਿਖਿਆ ਹੁੰਦਾ ਹੈ, ਉਸ ਦੇ ਅਨੁਸਾਰ ਹੀ ਵੰਡ ਹੁੰਦੀ ਹੈ, ਬਟਵਾਰਾ ਹੁੰਦਾ ਹੈ। ਹੁਣ ਜੇਕਰ ਵਸੀਅਤ ਲਿਖਣ ਤੋਂ ਪਹਿਲਾਂ ਹੀ ਕੋਈ ਵਿਅਕਤੀ ਮਰ ਜਾਂਦਾ ਹੈ, ਕਿਸੇ ਦੀ ਡੈਥ ਹੋ ਜਾਂਦੀ ਹੈ, ਫਿਰ ਅਸੀਂ ਸੋਚਦੇ ਹਾਂ ਕਿ ਜਾਇਦਾਦ ਦੀ ਵੰਡ ਕਿਵੇਂ ਹੋਊਗੀ, ਕਿਵੇਂ ਵੰਡੀ ਜਾਊਗੀ ਜਾਇਦਾਦ, ਤਾਂ ਫਿਰ ਜਿਹੜਾ ਕੇਸ ਹੈ, ਜਿਹੜਾ ਕਲੇਸ਼ ਹੈ, ਉਹ ਸ਼ੁਰੂ ਹੋ ਜਾਂਦਾ ਹੈ। ਅਤੇ ਦੋਸਤੋ, ਵਸੀਅਤ ਦੇ ਸੰਬੰਧ ਵਿੱਚ ਜਿਹੜੀ will ਹੁੰਦੀ ਹੈ, ਵਸੀਅਤ ਹੁੰਦੀ ਹੈ, ਉਸ ਦੇ ਸੰਬੰਧ ਵਿੱਚ ਨਿਯਮ ਇਹ ਹੈ ਕਿ ਜਿਹੜਾ ਵਿਅਕਤੀ 18 ਸਾਲ ਤੋਂ ਉੱਪਰ ਦਾ, ਜਿਹਦੀ ਉਮਰ ਜਿਹੜੀ 18 ਸਾਲ ਤੋਂ ਉੱਪਰ ਹੋ ਗਈ ਅਤੇ ਉਹ ਦਿਮਾਗੀ ਤੌਰ 'ਤੇ ਠੀਕ ਹੈ, ਤੰਦਰੁਸਤ ਹੈ, ਮਾਨਸਿਕ ਤੌਰ 'ਤੇ ਠੀਕ ਹੈ, ਤਾਂ ਉਹ ਵਿਅਕਤੀ ਆਪਣੀ ਵਸੀਅਤ ਲਿਖ ਸਕਦਾ ਹੈ। ਵਸੀਅਤ ਵਿੱਚ ਉਹ ਸਾਰੀਆਂ ਚੀਜ਼ਾਂ ਸ਼ਾਮਲ ਹੁੰਦੀਆਂ ਨੇ ਜਿਨ੍ਹਾਂ ਉੱਤੇ ਉਸ ਦਾ ਮਾਲਕੀ ਦਾ ਹੱਕ ਹੁੰਦਾ ਹੈ। ਜਿਵੇਂ ਕਿ ਵਸੀਅਤ ਨੂੰ ਕਈ ਵਾਰੀ ਬਦਲਿਆ ਵੀ ਜਾ ਸਕਦਾ ਹੈ। ਬਾਅਦ ਦੇ ਵਿੱਚ ਜੇ ਕੋਈ ਵਿਅਕਤੀ ਵਸੀਅਤ ਲਿਖ ਜਾਂਦਾ ਹੈ ਤਾਂ ਉਹਦੇ ਵਿੱਚ ਚੇਂਜਸ ਵੀ ਕਰ ਸਕਦਾ ਹੈ, ਕਿਸੇ ਦਾ ਨਾਮ ਐਡ ਕੀਤਾ ਜਾ ਸਕਦਾ ਹੈ ਜਾਂ ਕਿਸੇ ਦਾ ਨਾਮ ਡਿਲੀਟ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਭਾਵ ਕੋਈ ਵਿਅਕਤੀ ਆਪਣੀ ਸਾਰੀ ਜਾਇਦਾਦ ਕਿਸੇ ਹੋਰ ਨੂੰ ਤਬਦੀਲ ਕਰ ਸਕਦਾ ਹੈ ਇਸ ਵਸੀਅਤ ਦੇ ਥਰੂ। ਫਿਰ ਜਿਹੜੇ ਝਗੜੇ ਨੇ, ਰੌਲੇ ਨੇ, ਕੇਸ ਨੇ, ਉਹ ਘੱਟ ਜਾਂਦੇ ਨੇਗੇ। ਅਤੇ ਦੋਸਤੋ, ਇਹ ਜ਼ਰੂਰੀ ਨਹੀਂ ਹੈਗਾ ਕਿ ਹਰ ਕਿਸੇ ਨੇ ਜਾਇਦਾਦ ਦੀ ਵਸੀਅਤ ਤਿਆਰ ਕੀਤੀ ਹੋਵੇ, ਕਿਉਂਕਿ ਬਹੁਤੇ ਮਸਲਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਵਸੀਅਤ ਨਹੀਂ ਹੁੰਦੀ। ਬਹੁਤੇ ਵਿਅਕਤੀ, ਬਹੁਤੇ ਲੋਕ, ਮਾਲਕ ਐਸੇ ਹੁੰਦੇ ਨੇ ਜਿਹੜੇ ਬਿਨਾਂ ਵਸੀਅਤ ਤੋਂ ਅਕਾਲ ਚਲਾਣਾ ਕਰ ਜਾਂਦੇ ਨੇ। ਕਈ ਵਾਰੀ ਅਜਿਹਾ ਹੁੰਦਾ ਹੈ ਕਿ ਕਿਸੇ ਦੁਰਘਟਨਾ ਕਰਕੇ, ਕਿਸੇ ਬਿਮਾਰੀ ਕਰਕੇ, ਕਿਸੇ ਹੋਰ ਕਾਰਨ ਕਰਕੇ ਵਿਅਕਤੀ ਹੈ ਜਿਹੜਾ ਉਹ ਵਸੀਅਤ ਨਹੀਂ ਲਿਖ ਪਾਉਂਦਾ, ਬਿਨਾਂ ਲਿਖੇ ਹੀ ਚੜ੍ਹਾਈ ਕਰ ਜਾਂਦਾ ਹੈ, ਅਕਾਲ ਚਲਾਣਾ ਕਰ ਜਾਂਦਾ ਹੈ। ਇਸ ਲਈ ਜੇਕਰ ਕੋਈ ਵਿਅਕਤੀ ਵਸੀਅਤ ਲਿਖੇ ਬਿਨਾਂ ਮਰ ਜਾਂਦਾ ਹੈ ਤਾਂ ਕਾਨੂੰਨੀ ਲੜਾਈ ਸ਼ੁਰੂ ਹੋ ਜਾਂਦੀ ਹੈ ਬਹੁਤੇ ਘਰਾਂ ਦੇ ਵਿੱਚ। ਜਾਇਦਾਦ ਦੀ ਵੰਡ ਲਈ ਕੁਝ ਮਤਲਬ ਧਰਮਾਂ ਦੇ ਆਪਣੇ ਨਿਯਮ ਨੇਗੇ। ਇਹ ਜਿਹੜੇ ਨਿਯਮ ਨੇ, ਜਿਵੇਂ ਕਿ ਉਦਾਹਰਨ ਵਜੋਂ ਮੁਸਲਿਮ ਸਮਾਜ ਦੇ ਵਿੱਚ ਵੱਖਰਾ ਹੈ, ਠੀਕ ਹੈ ਜੀ, ਉਹਨਾਂ ਦਾ ਕਾਨੂੰਨ ਜੋ ਪਰਸਨਲ law ਹੈਗਾ ਉਹ ਵੱਖਰਾ ਹੈ। ਬਾਕੀ ਮਾਮਲਿਆਂ 'ਤੇ ਜਿਵੇਂ ਆਪਣਾ hindu succession act ਹੈ, ਉੱਤਰਾਧਿਕਾਰੀ ਕਾਨੂੰਨ ਹੈ ਜਿਹੜਾ, ਉਹਦੇ ਤਹਿਤ ਫੈਸਲੇ ਹੁੰਦੇ ਨੇ। ਆਮ ਤੌਰ 'ਤੇ ਦੇਖਿਆ ਜਾਂਦਾ ਹੈ ਕਿ ਸਾਰੀ ਪ੍ਰਕਿਰਿਆ ਵਿੱਚ ਲੰਮਾ ਸਮਾਂ ਲੱਗਦਾ ਹੈ, ਭਾਵੇਂ ਉਹ ਕੋਈ ਵੀ ਕਾਨੂੰਨ ਹੋਵੇ ਜਿਹੜਾ ਕਿ ਪ੍ਰਾਪਰਟੀ ਦੇ ਸੰਬੰਧ ਵਿੱਚ ਹੈ। ਕਈ ਵਾਰੀ ਤਾਂ ਇਹ ਕੇਸ ਨੇ ਜਿਹੜੇ ਇੰਨੇ ਲੰਮੇ ਚੱਲਦੇ ਨੇ, ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਚਲੇ ਜਾਂਦੇ ਨੇ, ਫਿਰ ਵੀ ਫੈਸਲੇ ਨਹੀਂ ਹੋ ਪਾਉਂਦੇ। ਦੋਸਤੋ, ਜਿਹੜੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੁੰਦੀ ਹੈ ਉਹ ਮੋਟੇ ਤੌਰ 'ਤੇ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਹੁੰਦੀ ਹੈ ਜੱਦੀ ਜਾਇਦਾਦ ਅਤੇ ਦੂਜੀ ਹੁੰਦੀ ਹੈ ਜਿਹੜੀ ਕਿਸੇ ਵਿਅਕਤੀ ਦੁਆਰਾ ਖੁਦ ਬਣਾਈ ਜਾਂਦੀ ਹੈ, ਖੁਦ ਖਰੀਦੀ ਜਾਂਦੀ ਹੈ। ਜਿਵੇਂ ਕਿ ਪਰਿਵਾਰ ਦੇ ਵਿੱਚੋਂ ਕੋਈ ਮੈਂਬਰ ਐਸਾ ਹੋ ਸਕਦਾ ਹੈ ਜਿਹੜਾ ਆਪਣੇ ਦਮ 'ਤੇ ਆਪ ਮਿਹਨਤ ਕਰਕੇ ਆਪਣੇ ਨਾਮ 'ਤੇ ਕੋਈ ਜ਼ਮੀਨ ਜਾਇਦਾਦ ਪ੍ਰਾਪਰਟੀ ਖਰੀਦ ਲੈਂਦਾ ਹੈ, ਉਹ ਹੁੰਦੀ ਹੈਗੀ ਸੈਲਫ ਐਕੁਆਇਰਡ ਪ੍ਰਾਪਰਟੀ। ਅਤੇ ਦੂਜੀ ਜਿਹੜੀ ਜਾਇਦਾਦ ਹੁੰਦੀ ਹੈ, ਜਿਵੇਂ ਕਿ ਪੀੜ੍ਹੀ ਦਰ ਪੀੜ੍ਹੀ ਜਿਹੜੀ ਚੱਲਦੀ ਹੈਗੀ, ਜਿਹਨੂੰ ਅਸੀਂ ਕਈ ਵਾਰੀ ਅਨਸੈਸਟਰਲ ਪ੍ਰਾਪਰਟੀ ਜਾਂ ਫਿਰ ਜੁਆਇੰਟ ਫੈਮਿਲੀ ਪ੍ਰਾਪਰਟੀ ਵੀ ਕਹਿ ਦਿੰਦੇ ਆਂਗੇ। ਇਸ ਤਰ੍ਹਾਂ ਜਿਹੜੀ ਇਹ ਜ਼ਮੀਨ ਜਾਇਦਾਦ ਹੈ, ਪ੍ਰਾਪਰਟੀ ਹੈ, ਇਹ ਮੋਟੇ ਤੌਰ 'ਤੇ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਜੱਦੀ ਜਾਇਦਾਦ ਅਤੇ ਦੂਜੀ ਕਿਸੇ ਵਿਅਕਤੀ ਦੀ ਆਪ ਬਣਾਈ ਹੋਈ ਜਾਇਦਾਦ। ਅਤੇ ਜਿਹੜੀ ਖੁਦ ਦੀ ਬਣਾਈ ਹੋਈ ਜਾਇਦਾਦ ਹੁੰਦੀ ਹੈ, ਕਿਸੇ ਵਿਅਕਤੀ ਦੀ ਆਪ ਖਰੀਦੀ ਹੁੰਦੀ ਹੈ ਆਪਣੀ ਮਿਹਨਤ ਦੇ ਨਾਲ, ਉਹ ਵਿਅਕਤੀ ਆਪਣੀ ਜ਼ਮੀਨ ਜਾਇਦਾਦ ਪ੍ਰਾਪਰਟੀ ਨੂੰ ਜਿਹੜੀ ਉਹਨੇ ਆਪ ਬਣਾਈ ਹੈ ਉਹ ਆਪਣੀ ਮਰਜ਼ੀ ਦੇ ਨਾਲ ਵੇਚ ਸਕਦਾ ਹੈ ਜਾਂ ਕਿਸੇ ਵਿਅਕਤੀ ਨੂੰ ਦੇ ਸਕਦਾ ਹੈ, ਭਾਵੇਂ ਉਹ ਫ੍ਰੀ 'ਚ ਦੇਵੇ, ਦਾਨ ਦੇ ਦੇ, ਗਿਫਟ ਦੇ ਦੇ ਜਾਂ ਉਹ ਵੇਚ ਦੇ। ਇਹ ਤਾਂ ਹੁੰਦੀ ਹੈਗੀ ਜਿਹੜੀ ਸੈਲਫ ਐਕੁਆਇਰਡ ਪ੍ਰਾਪਰਟੀ ਹੁੰਦੀ ਹੈ ਉਹ, ਠੀਕ ਹੈ ਜੀ। ਅਤੇ ਜਿਹੜੀ ਜੱਦੀ ਜਾਇਦਾਦ ਹੁੰਦੀ ਹੈ, ਪਰ ਉਹਦੇ ਵਿੱਚ ਅਜਿਹਾ ਨਹੀਂ ਹੁੰਦਾ ਜਿਵੇਂ ਸੈਲਫ ਐਕੁਆਇਰਡ ਪ੍ਰਾਪਰਟੀ ਦੇ ਵਿੱਚ ਹੁੰਦਾ। ਉਹਦੇ ਵਿੱਚ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਨੇ, ਜਿਹੜੇ ਰਿਲੇਸ਼ਨ ਦੇ ਵਿੱਚ ਹੁੰਦੇ ਨੇ, ਭਾਵੇਂ ਉਹ ਪੁੱਤ, ਧੀ, ਠੀਕ ਹੈ ਜੀ, ਕੋਈ ਪੋਤਾ, ਪੋਤੀ, ਜਿੰਨੇ ਵੀ ਇਹ ਰਿਲੇਸ਼ਨ ਬਣਦੇ ਨੇ, ਉਹਨਾਂ ਦਾ ਸਾਰਿਆਂ ਦਾ ਹਿੱਸਾ ਬਣਦਾ ਜਿਹੜੇ ਵੀ ਪਰਿਵਾਰ ਦੇ ਮੈਂਬਰ ਹੁੰਦੇ ਨੇ। ਜਿਵੇਂ ਕਿ hindu succession act ਦੇ ਵਿੱਚ ਦੋ ਲਿਸਟਾਂ ਦਿੱਤੀਆਂ ਹੋਈਆਂ ਨੇ, ਦੋ ਸ਼੍ਰੇਣੀਆਂ ਨੇ। ਉਹਨਾਂ ਦੋਨੋਂ ਸ਼੍ਰੇਣੀਆਂ ਦੇ ਵਿੱਚ ਵੱਖੋ ਵੱਖਰੇ ਰਿਲੇਸ਼ਨ ਨੇ, ਜਿਹੜੇ ਰਿਸ਼ਤੇ ਨੇ, ਉਹ ਮੈਂਸ਼ਨ ਕੀਤੇ ਹੋਏ ਨੇ ਤੇ ਉਹਨਾਂ ਦੇ ਮੁਤਾਬਕ ਫਿਰ ਇਸ ਜੱਦੀ ਜਾਇਦਾਦ ਦੀ ਵੰਡ ਹੁੰਦੀ ਹੈਗੀ। ਠੀਕ ਹੈ ਜੀ। ਇਹ ਦੋ ਪ੍ਰਾਪਰਟੀਆਂ ਨੂੰ ਛੱਡ ਕੇ, ਇੱਕ ਤਾਂ ਜਿਹੜੀ ਖੁਦ ਆਪ ਕਿਸੇ ਵਿਅਕਤੀ ਨੇ ਬਣਾਈ ਹੋਈ ਹੈ ਉਹਨੂੰ ਛੱਡ ਕੇ, ਇੱਕ ਜਿਹੜੀ ਪ੍ਰਾਪਰਟੀ ਦੀ ਵਸੀਅਤ ਕੀਤੀ ਹੋਈ ਹੈ ਉਹਨੂੰ ਛੱਡ ਕੇ, ਜਿਹੜੀ ਜੱਦੀ ਜਾਇਦਾਦ ਹੈ ਉਹਦਾ ਫਿਰ ਇਸ ਤਰ੍ਹਾਂ ਹਿੱਸਾ ਪੈਂਦਾ, ਸਾਰਿਆਂ ਦੇ ਵੱਖੋ ਵੱਖਰੇ ਹਿੱਸੇ ਪੈਂਦੇ ਨੇਗੇ ਜੱਦੀ ਜਾਇਦਾਦ ਦੇ ਵਿੱਚ। ਜਿਹੜੀ ਜੱਦੀ ਜਾਇਦਾਦ ਹੁੰਦੀ ਹੈ ਉਹਦੇ ਵਿੱਚ ਜਿਵੇਂ ਪੁੱਤ, ਪੋਤਰੇ, ਪੜਪੋਤਰੇ, ਉਹਨਾਂ ਦਾ ਵੀ ਜਮਾਂਦਰੂ ਹੱਕ ਹੁੰਦਾ। ਇਹ ਨਹੀਂ ਹੈਗਾ ਕਿ ਉਹਨਾਂ ਨੂੰ ਹੱਕ ਨਹੀਂ ਮਿਲਣਾ, ਪਰ ਜੇ ਵਸੀਅਤ ਕੀਤੀ ਹੋਈ ਹੈ, ਠੀਕ ਹੈ ਜੀ, ਜਿਹੜੀ ਖੁਦ ਆਪ ਕਿਸੇ ਨੇ ਕੋਈ ਪ੍ਰਾਪਰਟੀ ਬਣਾਈ ਹੈਗੀ ਉਹਦੇ ਸੰਬੰਧ ਦੇ ਵਿੱਚ, ਜਾਂ ਕਿਸੇ ਨੇ ਕੋਈ ਆਪ ਖਰੀਦੀ ਹੈ, ਉਹ ਹਜੇ ਬੰਦਾ ਜਿਉਂਦਾ ਹੈ, ਉਹ ਆਪਣੀ ਮਰਜ਼ੀ ਨਾਲ ਕਿਸੇ ਨੂੰ ਵੇਚ ਸਕਦਾ ਹੈ, ਦਾਨ ਦੇ ਸਕਦਾ ਹੈ, ਗਿਫਟ ਦੇ ਸਕਦਾ ਹੈ, ਪਰ ਜੱਦੀ ਜਾਇਦਾਦ ਦੇ ਵਿੱਚ ਹਿੱਸੇ ਪੈਂਦੇ ਨੇ। ਤੇ ਜਿਵੇਂ ਦੋਸਤੋ ਅਸੀਂ ਗੱਲ ਕਰ ਰਹੇ ਹਾਂ ਕਿ hindu succession act, ਜਿਵੇਂ ਕਿ ਸਾਨੂੰ ਇਸ ਕਾਨੂੰਨ ਦੇ ਨਾਮ ਤੋਂ ਐਵੇਂ ਲੱਗਦਾ ਹੈ ਜਿਵੇਂ ਕਿ ਇਹ ਹਿੰਦੂਆਂ ਵਾਸਤੇ ਬਣਿਆ ਹੋਵੇ, ਪਰ ਹਿੰਦੂਆਂ ਦੇ ਵਿੱਚ ਜਿਹੜੇ ਸਿੱਖ ਨੇ, ਜੈਨੀ ਨੇ, ਬੋਧੀ ਨੇ, ਜਿਹੜੇ ਕਈ ਇਹ ਧਰਮ ਨੇ, ਇਹ ਇਸ ਐਕਟ ਦੇ ਤਹਿਤ ਆਉਂਦੇ ਨੇ, ਇਹਦੇ ਅੰਡਰ ਆਉਂਦੇ ਨੇ। ਪਰ ਜਿਹੜੇ ਮੁਸਲਿਮ ਨੇ, ਕ੍ਰਿਸਚੀਅਨ ਨੇ, ਉਹਨਾਂ ਦਾ ਆਪਣਾ ਵੱਖਰਾ law ਹੈ। ਠੀਕ ਹੈ ਜੀ, ਕਿਉਂਕਿ ਇੰਡੀਆ ਦੇ ਵਿੱਚ ਧਰਮ ਬਹੁਤ ਨੇ, ਇਸ ਕਰਕੇ ਇਹ ਕਾਨੂੰਨ ਵੱਖੋ ਵੱਖਰੇ ਬਣੇ ਹੋਏ ਨੇ। ਤੇ ਇੱਕ ਗੱਲ ਦੋਸਤੋ ਇਹ ਵੀ ਧਿਆਨ 'ਚ ਰੱਖਣ ਵਾਲੀ ਹੈ ਕਿ 2005 ਦੇ ਵਿੱਚ, ਜਿਵੇਂ ਕਿ ਆਪਾਂ ਇੱਕ ਵੀਡੀਓ ਦੇ ਵਿੱਚ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਧੀ ਨੂੰ ਤੇ ਪੁੱਤ ਨੂੰ ਬਰਾਬਰ ਦਾ ਹਿੱਸਾ ਮਿਲਦਾ ਹੈਗਾ, ਭਾਵ ਕਿ ਜਿਵੇਂ ਪੁੱਤ ਦਾ ਹਿੱਸਾ ਪੈਂਦਾ ਉਸੇ ਤਰ੍ਹਾਂ ਧੀ ਦਾ ਵੀ ਹਿੱਸਾ ਪੈਂਦਾ ਬਰਾਬਰ ਦਾ, ਪੁੱਤ ਵਾਂਗੂ। 2005 ਦੇ ਵਿੱਚ ਇਹ ਕਾਨੂੰਨ ਦੇ ਵਿੱਚ ਸੋਧ ਹੋਈ ਸੀਗੀ ਤੇ ਉਸ ਤੋਂ ਬਾਅਦ ਜਿਵੇਂ ਪੁੱਤ ਨੂੰ ਪ੍ਰਾਪਰਟੀ ਮਿਲਦੀ ਹੈ ਉਸੇ ਤਰ੍ਹਾਂ ਧੀ ਨੂੰ ਮਿਲਦੀ ਹੈ। ਤੇ ਇੱਕ ਦੋਸਤੋ ਜਿਹੜਾ ਇਹ hindu succession act ਹੈ, ਇਹਦੀ ਜਿਹੜੀ ਧਾਰਾ 6(3) ਹੈ, ਉਹਦੇ ਮੁਤਾਬਕ ਜਦੋਂ ਇੱਕ ਹਿੰਦੂ ਵਿਅਕਤੀ ਜੱਦੀ ਜਾਇਦਾਦ ਵਿੱਚ ਵੰਡ ਹੋਣ ਤੋਂ ਪਹਿਲਾਂ ਮਰ ਜਾਂਦਾ ਹੈ, ਅਕਾਲ ਚਲਾਣਾ ਕਰ ਜਾਂਦਾ ਹੈ, ਹਿੰਦੂ ਵਿਅਕਤੀ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਸਿੱਖ, ਜੈਨੀ, ਬੋਧੀ ਇਹ ਸਾਰੇ ਆਉਂਦੇ ਨੇ, ਤੇ ਜਦੋਂ ਉਹ ਬਿਨਾਂ ਵੰਡ ਤੋਂ ਮਰ ਜਾਂਦਾ ਹੈ ਤੇ ਬਾਅਦ ਵਿੱਚ ਜਦੋਂ ਉਸ ਦੀ ਜਾਇਦਾਦ ਦੀ ਵੰਡ ਹੁੰਦੀ ਹੈ, ਤਾਂ ਫਿਰ ਐਵੇਂ ਮੰਨ ਲਓ ਕਿ ਜਿਹੜਾ ਮਰਿਆ ਹੋਇਆ ਵਿਅਕਤੀ ਹੈ ਉਹ ਇੱਕ ਤਰ੍ਹਾਂ ਦਾ ਜਿਉਂਦਾ ਹੈ, ਜਾਂ ਫਿਰ ਤੁਸੀਂ ਦੂਜੇ ਤਰੀਕੇ ਨਾਲ ਇਹ ਮੰਨ ਲਓ ਕਿ ਉਹਦਾ ਹਿੱਸਾ ਪੈਂਦਾ ਹੈ, ਐਵੇਂ ਮੰਨ ਕੇ ਜਿਵੇਂ ਕਿ ਉਹ ਜਿਉਂਦਾ ਹੋਵੇ। ਠੀਕ ਹੈ ਜੀ, ਉਹਦਾ ਹਿੱਸਾ ਪਾਇਆ ਜਾਂਦਾ, ਹਿੱਸਾ ਕੱਢਿਆ ਜਾਂਦਾ। ਜਿਵੇਂ ਇੱਥੇ ਆਪਾਂ ਇਸ ਕੇਸ ਨੂੰ ਇੱਕ ਉਦਾਹਰਨ ਲੈ ਕੇ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਜਿਵੇਂ ਕਿ ਉਦਾਹਰਨ ਦੇ ਵਜੋਂ ਕੋਈ ਵਿਅਕਤੀ ਹੈ, ਉਹਦਾ ਨਾਮ ਆਪਾਂ ਲੈ ਲੈਂਦੇ ਹਾਂ ਜੀ ਏ, ਤੇ ਉਹਦੀ ਪਤਨੀ ਮੰਨ ਲਓ ਆਪਾਂ ਕਹਿ ਲੈਂਦੇ ਹਾਂ ਬੀ ਹੈ, ਤੇ ਉਹਦੇ ਦੋ ਪੁੱਤਰ ਨੇ, ਇੱਕ ਸੀ ਹੈ ਤੇ ਇੱਕ ਡੀ ਹੈ। ਇੱਕ ਆਪਾਂ ਮੰਨ ਲੈਂਦੇ ਹਾਂ ਕਿ ਉਹਦੀ ਧੀ ਹੈਗੀ, ਉਹਦਾ ਨਾਮ ਆਪਾਂ ਈ ਰੱਖ ਲੈਂਦੇ ਹਾਂ। ਠੀਕ ਹੈ ਜੀ, ਆਪਾਂ ਇਹ ਮੰਨ ਲਓ ਵੀ ਜਿਹੜਾ ਏ ਵਿਅਕਤੀ ਹੈ ਉਹਦੇ ਕੋਲੇ ਜੱਦੀ ਜਾਇਦਾਦ ਦੇ 5 ਕਿੱਲੇ ਨੇ, 5 ਏਕੜ ਨੇ।
ਤੇ ਜਿਹੜਾ ਉਹਦਾ ਇੱਕ ਪੁੱਤਰ ਸੀ ਹੈ, ਉਹ ਜਾਇਦਾਦ ਦੇ ਵਿੱਚ ਵੰਡ ਹੋਣ ਤੋਂ ਪਹਿਲਾਂ ਹੀ ਮਰ ਗਿਆ। ਆਪਾਂ ਫਾਰ ਐਗਜ਼ਾਮਪਲ ਇਹ ਮੰਨ ਲਈਏ ਕਿ ਉਹ 2016 'ਚ ਮਰ ਗਿਆ, ਠੀਕ ਹੈ ਜੀ। ਤੇ ਉਹ ਜਦੋਂ ਮਰ ਗਿਆ, ਉਹਦੀ ਇੱਕ ਪਤਨੀ ਹੈ ਜਿਹੜੀ ਪਿੱਛੇ ਰਹਿ ਗਈ ਤੇ ਇੱਕ ਉਹਦਾ ਪੁੱਤਰ ਹੈ। ਆਪਾਂ ਜਿਵੇਂ ਇਹ ਪੁੱਤ ਤੇ ਪਤਨੀ ਨੂੰ ਆਪਾਂ ਇੱਕ ਨਾਮ ਦੇ ਲੈਂਦੇ ਹਾਂ, ਜਿਵੇਂ ਪਤਨੀ ਹੈਗੀ ਐਲ ਕਹਿ ਲਓ ਤੇ ਜਿਹੜਾ ਪੁੱਤਰ ਹੈ ਉਹਨੂੰ ਆਪਾਂ ਐਮ ਕਹਿ ਦਿੰਦੇ ਹੈਗੇ। ਤੇ ਫਿਰ ਮੰਨ ਲਓ ਵੀ 2016 ਦੇ ਵਿੱਚ ਉਹਦੀ ਮੌਤ ਹੋ ਗਈ, ਪਰ 2017 ਦੇ ਵਿੱਚ ਜਿਹੜੀ ਉਹ ਜੱਦੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੈ, ਉਹਦੀ ਵੰਡ ਹੋਣ ਲੱਗ ਜਾਂਦੀ ਹੈ। ਇਸ ਤਰ੍ਹਾਂ ਇਸ ਕਾਨੂੰਨ ਦੀ ਜਿਹੜੀ ਇਹ ਧਾਰਾ 6(3) ਹੈ, ਇਹਦੇ ਮੁਤਾਬਕ ਜਦੋਂ ਵੰਡ ਹੋਊਗੀ ਉਸ ਦਿਨ ਇਸ ਤਰ੍ਹਾਂ ਮੰਨਿਆ ਜਾਊਗਾ ਜਿਵੇਂ ਕਿ ਸੀ ਜਿਉਂਦਾ ਹੈ। ਕਹਿਣ ਤੋਂ ਭਾਵ ਜਿਹੜਾ ਸੀ ਜਿਹਦੀ ਅਸੀਂ ਗੱਲ ਕਰ ਰਹੇ ਹਾਂ ਕਿ ਮਰ ਗਿਆ, ਉਹਦੀ ਪਤਨੀ ਹੈ, ਪੁੱਤ ਹੈ, ਕਹਿਣ ਤੋਂ ਭਾਵ ਉਹ ਸੀ ਦਾ ਬਰਾਬਰ ਹਿੱਸਾ ਪਊਗਾ, ਠੀਕ ਹੈ ਜੀ। ਜਿਵੇਂ ਕਿ ਅਸੀਂ ਦੋ ਪੁੱਤਾਂ ਦੀ ਗੱਲ ਕਰ ਰਹੇ ਸੀ ਕਿ ਸੀ ਹੈ, ਡੀ ਹੈ, ਇੱਕ ਧੀ ਹੈ ਈ, ਠੀਕ ਹੈ ਜੀ। ਮਤਲਬ ਭੈਣ ਭਰਾਵਾਂ ਦੇ ਵਿੱਚ ਬਰਾਬਰ ਹਿੱਸਾ ਪਊਗਾ। ਜਿਹੜਾ ਮਰਿਆ ਹੋਇਆ ਵਿਅਕਤੀ ਹੈ ਉਹਦਾ ਬਰਾਬਰ ਦਾ ਹਿੱਸਾ ਰੱਖਿਆ ਜਾਊਗਾ, ਉਹ ਹਿੱਸਾ ਜਿਹੜੇ ਉਹਦੇ ਪਿੱਛੇ ਬੰਦੇ ਵਿਅਕਤੀ ਰਹਿ ਜਾਂਦੇ ਨੇ ਉਹਨਾਂ ਨੂੰ ਮਿਲ ਜਾਂਦਾ ਹੈ। ਇੱਥੇ ਇੱਕ ਗੱਲ ਇਹ ਵੀ ਧਿਆਨ ਦੇ ਵਿੱਚ ਰੱਖਣ ਵਾਲੀ ਹੈ ਕਿ ਜਦੋਂ ਜੱਦੀ ਜਾਇਦਾਦ ਦੀ ਵੰਡ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਵੱਡਾ ਵਿਅਕਤੀ ਹੁੰਦਾ ਹੈ, ਜਿਵੇਂ ਆਪਾਂ ਉਦਾਹਰਨ ਦੇ ਵਿੱਚ ਗੱਲ ਕੀਤੀ ਹੈ ਕਿ ਏ ਹੈ, ਏ ਦੇ ਇਹ ਬੱਚੇ ਨੇ, ਠੀਕ ਹੈ ਜੀ। ਜਿਹੜੀ ਏ ਦੀ ਪਤਨੀ ਹੈ, ਜਿਵੇਂ ਇਸ ਉਦਾਹਰਨ ਦੇ ਵਿੱਚ ਅਸੀਂ ਏ ਦੀ ਪਤਨੀ ਬੀ ਨੂੰ ਬਣਾਇਆ ਹੈ, ਤਾਂ ਫਿਰ ਉਹਨੂੰ ਵੀ ਬਰਾਬਰ ਦਾ ਹਿੱਸਾ ਮਿਲਦਾ ਹੈ, ਭਾਵ ਕਿ ਏ ਨੂੰ ਤੇ ਏ ਦੀ ਜਿਹੜੀ ਪਤਨੀ ਹੈ ਉਹਨੂੰ ਵੀ। ਸੋ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ A, B, D, E, C ਤਾਂ ਮਰ ਗਿਆ, ਉਹਨਾਂ ਨੂੰ ਇੱਕ ਇੱਕ ਕਿੱਲਾ ਮਿਲ ਜੂਗਾ, ਠੀਕ ਹੈ ਜੀ। ਜਿਹੜਾ ਸੀ ਹੈ ਉਹਦਾ ਵੀ ਇੱਕ ਕਿੱਲਾ ਜਿਹੜਾ
ਸੀ ਦੇ ਹਿੱਸੇ ਵਿੱਚ ਰੱਖਿਆ ਜਾਊਗਾ, ਸੀ ਦਾ ਹਿੱਸਾ ਕੱਢਿਆ ਜਾਊਗਾ।
ਹੁਣ ਮਨ ਦੇ ਵਿੱਚ ਇਹ ਸਵਾਲ ਉੱਠਦਾ ਹੈ ਕਿ ਜਿਹੜਾ 1 ਏਕੜ ਸੀ ਦਾ ਕੱਢਿਆ ਗਾ, ਉਹਦਾ ਹੱਕਦਾਰ ਕੌਣ ਹੋਊਗਾ? ਇਸ ਤਰ੍ਹਾਂ ਸਾਨੂੰ ਇਹ ਜਿਹੜਾ ਐਕਟ ਹੈ, ਕਾਨੂੰਨ ਹੈ, ਇਹਦੀ ਜਿਹੜੀ ਧਾਰਾ 6 ਹੈ, 6 ਤੋਂ ਲੈ ਕੇ 11 ਤੱਕ ਨੇ ਜਿਹੜੇ ਸੈਕਸ਼ਨ, ਇਹ ਦੱਸਦੇ ਨੇ ਕਿ ਇਸ ਕਾਨੂੰਨ ਦੇ ਵਿੱਚ ਜਿਹੜੀ ਸੂਚੀ ਦਿੱਤੀ ਹੋਈ ਹੈ, ਲਿਸਟ ਦਿੱਤੀ ਹੋਈ ਹੈ, ਉਹ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਹਿੱਸਾ ਕਿਵੇਂ ਮਿਲੂਗਾ, ਕਿੰਨਾ ਕਿੰਨਾ ਮਿਲੂਗਾ। ਇਹਦੇ ਵਿੱਚ ਦੋ ਸੂਚੀਆਂ ਦਿੱਤੀਆਂ ਹੋਈਆਂ ਨੇ, ਦੋ ਸ਼੍ਰੇਣੀਆਂ ਦਿੱਤੀਆਂ ਹੋਈਆਂ ਨੇ। ਇੱਕ ਸ਼੍ਰੇਣੀ ਤਾਂ ਮੰਨ ਲਓ 1 ਨੰਬਰ ਤੇ ਦੂਜੀ ਸ਼੍ਰੇਣੀ 2 ਨੰਬਰ। ਤੇ ਪਹਿਲਾਂ ਜਿਹੜੀ ਇੱਕ ਸ਼੍ਰੇਣੀ ਹੈ ਉਹਦੇ ਵਿੱਚ 12 ਵਿਅਕਤੀ, ਤੇ ਪਰ 2005 ਦੇ ਵਿੱਚ ਇਹਦੇ ਵਿੱਚ ਵਿਅਕਤੀ ਬਣਾ ਦਿੱਤੇ ਗਏ ਨੇ 16। 2005 ਤੋਂ ਪਹਿਲਾਂ ਇਹਦੇ ਵਿੱਚ 12 ਵਿਅਕਤੀ ਹੁੰਦੇ ਸੀਗੇ, ਪਰ 2005 ਦੇ ਵਿੱਚ ਜਦੋਂ ਕਾਨੂੰਨ ਦੇ ਵਿੱਚ ਸੋਧ ਹੋਈ ਹੈ, ਇਹਦੇ ਵਿੱਚ 16 ਲੋਕ ਸ਼ਾਮਲ ਕਰ ਦਿੱਤੇ ਗਏ ਨੇ। ਤੇ ਇਸ ਤਰ੍ਹਾਂ ਤਾਂ ਦੋਸਤੋ ਮੈਨੂੰ ਯਾਦ ਨਹੀਂ, ਮੈਂ ਤੁਹਾਨੂੰ ਪੜ੍ਹ ਕੇ ਦੇਖ ਕੇ ਦੱਸ ਦਿੰਦਾ ਕਿ ਕੌਣ ਕੌਣ ਨੇ। ਜਿਵੇਂ ਕਿ ਦੋਸਤੋ ਇਸ ਦੇ ਵਿੱਚ ਲੜਕਾ, ਲੜਕੀ, ਠੀਕ ਹੈ ਜੀ, ਤੇ ਉਸ ਤੋਂ ਅੱਗੇ ਵਿਧਵਾ ਪਤਨੀ ਹੈ ਜਿਹੜੀ ਉਹ ਹੋ ਗਈ, ਫਿਰ ਮਾਂ, ਫਿਰ ਮਰ ਚੁੱਕੇ ਪੁੱਤਰ ਦਾ ਪੁੱਤਰ, ਠੀਕ ਹੈ ਜੀ। ਭਾਵ ਕਿ ਜਿਵੇਂ ਹੁਣ ਸੀ ਦੀ ਅਸੀਂ ਗੱਲ ਕਰ ਰਹੇ ਸੀ, ਮਰ ਗਿਆ, ਉਹਦਾ ਪੁੱਤਰ ਹੈਗਾ, ਪਰ ਜਿਵੇਂ ਮੱਘਰ ਅਸੀਂ ਗੱਲ ਕੀਤੀ ਸੀ, ਐਮ ਸੌਰੀ, ਤੇ ਮਤਲਬ ਮਰ ਚੁੱਕੇ ਪੁੱਤਰ ਦਾ ਪੁੱਤਰ ਕੀ ਹੋ ਗਿਆ? ਪੋਤਾ। ਤੇ ਉਸ ਤੋਂ ਅੱਗੇ ਮਰ ਚੁੱਕੇ ਪੁੱਤਰ ਦੀ ਧੀ, ਉਹ ਕੀ ਹੋ ਗਈ? ਪੋਤੀ। ਤੇ ਫਿਰ ਉਸ ਤੋਂ ਅੱਗੇ ਹੈਗਾ ਜੀ ਮਰ ਚੁੱਕੀ ਲੜਕੀ ਦਾ ਬੇਟਾ, ਉਹਨੂੰ ਕਹਿ ਦਿੰਦੇ ਹਾਂ ਅਸੀਂ ਦੋਹਤਾ। ਉਸ ਤੋਂ ਅੱਗੇ ਮਰ ਚੁੱਕੀ ਲੜਕੀ ਦੀ ਬੇਟੀ, ਦੋਹਤੀ। ਉਸ ਤੋਂ ਅੱਗੇ ਹੈ ਜੀ ਮਰ ਚੁੱਕੇ ਪੁੱਤਰ ਦੇ ਮਰ ਚੁੱਕੇ ਲੜਕੇ ਦਾ ਲੜਕਾ, ਇਹਨੂੰ ਅਸੀਂ ਕਹਿ ਸਕਦੇ ਹਾਂ ਪੜਪੋਤਰਾ। ਤੇ ਫਿਰ ਅੱਗੇ ਜਿਹੜੀ ਵਿਧਵਾ ਨੂੰਹ ਹੈ, ਵਿਧਵਾ ਪੋਤ ਨੂੰਹ ਹੈ, ਮਰ ਚੁੱਕੀ ਲੜਕੀ ਦੀ ਮਰ ਚੁੱਕੀ ਲੜਕੀ ਦਾ ਜਿਹੜਾ ਪੁੱਤ ਹੈ, ਜਿਹੜਾ ਦੋਹਤੀ ਦਾ ਲੜਕਾ ਹੈ, ਠੀਕ ਹੈ ਜੀ। ਇਹ ਦੋਸਤੋ ਜਦੋਂ ਮੈਂ ਵੀਡੀਓ ਐਡਿਟ ਕਰੂੰਗਾ, ਉੱਥੇ ਮੈਂ ਤੁਹਾਨੂੰ ਇਹ ਲਿਸਟ ਸ਼ੋਅ ਕਰ ਦੂੰਗਾ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋਗੇ। ਜਿਵੇਂ ਦੋਹਤੀ ਦਾ ਲੜਕਾ ਇਹ ਹੋ ਗਿਆ ਜੀ। ਫਿਰ ਉਸ ਤੋਂ ਅੱਗੇ ਹੈ ਜੀ ਮਰ ਚੁੱਕੀ ਲੜਕੀ ਦੀ ਮਰ ਚੁੱਕੀ ਲੜਕੀ ਦੀ ਜਿਹੜੀ ਬੇਟੀ ਹੈ, ਦੋਹਤੀ ਦੀ ਲੜਕੀ, ਠੀਕ ਹੈ ਜੀ। ਫਿਰ ਉਸ ਤੋਂ ਅੱਗੇ ਹੈਗਾ ਜੀ ਮਰ ਚੁੱਕੀ ਲੜਕੀ ਦੇ ਮਰ ਚੁੱਕੇ ਪੁੱਤਰ ਦੀ ਕੁੜੀ, ਮਤਲਬ ਦੋਹਤੇ ਦੀ ਕੁੜੀ। ਥੋੜ੍ਹਾ ਜਿਹਾ ਕੰਪਲੀਕੇਟਡ ਹੈ, ਪਰ ਜਦੋਂ ਤੁਸੀਂ ਧਿਆਨ ਦੇ ਨਾਲ ਪੜ੍ਹੋਗੇ, ਦੇਖੋਗੇ, ਜਿਹੜੀ ਮੈਂ ਵੀਡੀਓ ਦੇ ਵਿੱਚ ਲਿਸਟ ਦੇਊਂਗਾ ਤਾਂ ਤੁਹਾਨੂੰ ਸਾਰਾ ਸਮਝ ਆ ਜਾਊਗਾ। ਇਹ ਸ਼੍ਰੇਣੀ ਨੰਬਰ 1 ਦੇ ਵਿੱਚ ਜਿਹੜੇ ਲਿਖੇ ਹੋਏ ਨੇ ਉਹ ਨੇ ਮਰ ਚੁੱਕੇ ਲੜਕੇ ਦੀ ਮਰ ਚੁੱਕੀ ਲੜਕੀ ਦੀ ਜਿਹੜੀ ਬੇਟੀ ਹੈ, ਜਿਹਨੂੰ ਅਸੀਂ ਪੋਤੀ ਦੀ ਕੁੜੀ ਕਹਿ ਸਕਦੇ ਹਾਂਗੇ, ਠੀਕ ਹੈ ਜੀ। ਸ਼੍ਰੇਣੀ ਨੰਬਰ 1 ਦੀ ਅਸੀਂ ਗੱਲ ਕਰ ਰਹੇ ਹਾਂ, ਜਿਹਦੇ ਵਿੱਚ 16 ਲੋਕ ਆਉਂਦੇ ਨੇ। ਦੋਸਤੋ, ਜਿਹੜੀ ਸ਼੍ਰੇਣੀ ਨੰਬਰ 1 ਹੈ, ਇਹਨੂੰ ਇੰਦਰਾਜਾਂ ਦੇ ਵਿੱਚ ਨਹੀਂ ਵੰਡਿਆ ਹੋਇਆ, ਇਹਨੂੰ ਐਂਟਰੀਆਂ ਦੇ ਵਿੱਚ ਨਹੀਂ ਵੰਡਿਆ ਹੋਇਆ। ਇੱਥੇ ਧਿਆਨ ਦੇਣ ਵਾਲੀ ਗੱਲ ਇੱਕ ਇਹ ਵੀ ਹੈ ਕਿ ਜੇਕਰ ਮਰ ਚੁੱਕੇ ਆਦਮੀ ਦਾ ਪੁੱਤਰ ਜਿਉਂਦਾ ਹੈ ਤਾਂ ਉਸ ਪੁੱਤਰ ਦੇ ਪੁੱਤਰ ਨੂੰ ਮ੍ਰਿਤਕ ਦੀ ਜਾਇਦਾਦ ਵਿੱਚ ਹੱਕ ਨਹੀਂ ਮਿਲੂਗਾ, ਪਰ ਜਿਹੜਾ ਹਿੱਸਾ ਉਸ ਦੇ ਪਿਓ ਨੂੰ ਮਿਲਿਆ ਉਸ ਵਿੱਚ ਉਹ ਹੱਕ ਮੰਗ ਸਕਦਾ ਹੈ। ਇੱਥੇ ਆਪਾਂ ਇੱਕ ਉਦਾਹਰਨ ਲੈ ਕੇ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਜਿਵੇਂ ਕਿ ਫਰਜ਼ ਕਰੋ ਇੱਕ ਏ ਬੰਦਾ ਹੈ, ਏ ਦੇ ਕੋਲੇ 4 ਕਿੱਲੇ ਨੇ ਜੀ, 4 ਏਕੜ ਨੇ, ਤੇ ਉਹਦੇ ਅੱਗੇ 4 ਪੁੱਤਰ ਨੇ। ਜਿਵੇਂ ਮੰਨ ਲਓ B ਹੈ, C ਹੈ, D ਹੈ ਤੇ E ਹੈ। ਤੇ ਅੱਗੇ ਜਿਹੜਾ ਉਹਦਾ ਪੁੱਤਰ B ਹੈ, ਠੀਕ ਹੈ ਜੀ, ਉਸ ਦਾ ਅੱਗੇ ਇੱਕ ਪੁੱਤਰ L ਹੈ, ਠੀਕ ਹੈ ਜੀ। A ਦੇ 4 ਪੁੱਤਰ ਨੇ B, C, D, E, ਤੇ B ਦਾ ਅੱਗੇ ਇੱਕ ਪੁੱਤਰ L ਵੀ ਹੈ। ਤੇ ਮੰਨ ਲਓ A ਦੀ ਹੋ ਜਾਂਦੀ ਹੈ ਮੌਤ, ਤਾਂ ਫਿਰ ਕੀ ਹੁੰਦਾ ਹੈਗਾ ਕਿ ਜਿਹੜੇ ਇਹ 4 ਕਿੱਲੇ ਨੇ, 4 ਏਕੜ ਨੇ, ਇਹਨਾਂ ਦੇ ਵਿੱਚੋਂ ਇੱਕ ਇੱਕ ਏਕੜ ਇੱਕ B ਨੂੰ, C ਨੂੰ, D ਨੂੰ ਤੇ E ਨੂੰ, ਇਹਨਾਂ ਨੂੰ ਮਿਲ ਜੂਗਾ, ਠੀਕ ਹੈ ਜੀ, ਵੰਡਿਆ ਜਾਊਗਾ। ਪਰ ਜਿਹੜਾ L ਹੈ ਉਹਨੂੰ ਕੁਛ ਨਹੀਂ ਮਿਲਦਾ, ਠੀਕ ਹੈ ਜੀ। ਅੱਗੇ ਉਹ B ਦਾ ਮੁੰਡਾ ਹੈਗਾ, ਠੀਕ ਹੈ, ਉਹਨੂੰ ਨਹੀਂ ਮਿਲਦਾ ਕੁਛ, ਪਰ ਜਿਹੜਾ L ਹੈ ਉਹ ਉਸ 1 ਏਕੜ ਦੇ ਵਿੱਚ ਜਿਹੜਾ ਉਹਦੇ ਪਿਓ ਨੂੰ ਮਿਲਿਆ, ਬੀ ਨੂੰ ਮਿਲਿਆ, ਉਹਦੇ ਵਿੱਚ ਹੱਕ ਮੰਗ ਸਕਦਾ ਹੈ। ਠੀਕ ਹੈ ਜੀ। ਇੱਥੇ ਆਪਾਂ ਇਹ ਕਹਿ ਰਹੇ ਹਾਂ ਕਿ ਪੋਤੇ ਨੂੰ ਨਹੀਂ ਮਿਲਦਾ, ਉਹਦਾ ਡੈਡੀ ਹੈਗਾ, ਉਹਦਾ ਪਿਤਾ ਹੈਗਾ, ਉਹ ਆਪਣੇ ਪਿਤਾ ਦੇ ਹਿੱਸੇ ਦੇ ਵਿੱਚੋਂ ਹੱਕ ਮੰਗ ਸਕਦਾ ਹੈ। ਜਿਹੜੀ ਸ਼੍ਰੇਣੀ 2 ਹੈ, ਉਹ ਸ਼੍ਰੇਣੀ 1 ਦੀ ਤਰ੍ਹਾਂ ਨਹੀਂ ਹੈਗੀ। ਜਿਹੜੀ ਸ਼੍ਰੇਣੀ 2 ਹੈ, ਲਿਸਟ 2, ਸਗੋਂ ਇਸ ਨੂੰ ਵੱਖ-ਵੱਖ ਇੰਦਰਾਜਾਂ ਦੇ ਵਿੱਚ ਵੰਡਿਆ ਹੋਇਆ ਹੈ। ਜਿਵੇਂ ਕਿ ਅਸੀਂ ਸ਼੍ਰੇਣੀ 1 ਦੀ ਗੱਲ ਕੀਤੀ ਸੀਗੀ, ਠੀਕ ਹੈ ਜੀ, ਕਿ ਉਹਨੂੰ ਇੰਦਰਾਜਾਂ ਦੇ ਵਿੱਚ ਨਹੀਂ ਵੰਡਿਆ ਹੋਇਆ, ਪਰ ਸ਼੍ਰੇਣੀ 2 ਦੇ ਵਿੱਚ 9 ਇੰਦਰਾਜ ਨੇ, 9 ਐਂਟਰੀਆਂ ਨੇ, ਠੀਕ ਹੈ ਜੀ, ਤੇ ਵੱਖ-ਵੱਖ ਐਂਟਰੀਆਂ ਦੇ ਵਿੱਚ ਵੱਖ-ਵੱਖ ਵਿਅਕਤੀਆਂ ਦੇ ਨਾਮ ਦਿੱਤੇ ਹੋਏ ਨੇ। ਇਹ ਜਿਹੜੀ ਐਕਟ ਦੀ ਧਾਰਾ 9 ਹੈ, ਜਿਹੜਾ ਸੈਕਸ਼ਨ 9 ਹੈ, ਉਹਦੇ ਮੁਤਾਬਕ ਸ਼੍ਰੇਣੀ 1 ਦੇ ਵਿੱਚ ਜਿਹੜੇ ਵਿਅਕਤੀ ਦਿੱਤੇ ਹੋਏ ਨੇ, ਉਹਨਾਂ ਦੇ ਵਿੱਚ ਬਰਾਬਰ ਦਾ ਹਿੱਸਾ ਵੰਡਿਆ ਜਾਂਦਾ ਹੈ। ਜੇ ਸ਼੍ਰੇਣੀ 1 ਦੇ ਵਿੱਚ ਦਿੱਤੇ ਗਏ ਵਿਅਕਤੀਆਂ ਵਿੱਚੋਂ ਕੋਈ ਵੀ ਜਿਉਂਦਾ ਨਹੀਂ ਹੈਗਾ, ਤਾਂ ਸ਼੍ਰੇਣੀ 2 ਦੇ ਵਿੱਚ ਜਿਹੜੇ ਵਿਅਕਤੀ ਦਿੱਤੇ ਹੋਏ ਨੇ, ਠੀਕ ਹੈ ਜੀ, ਉਹਨਾਂ ਵਿਅਕਤੀਆਂ ਵਿੱਚ ਉਸ ਮਰ ਚੁੱਕੇ ਵਿਅਕਤੀ ਦੀ ਜਾਇਦਾਦ ਵੰਡੀ ਜਾਊਗੀ। ਜਿਹੜਾ ਵਿਅਕਤੀ ਮਰ ਗਿਆ, ਉਸ ਦੀ ਜਾਇਦਾਦ ਵੰਡੀ ਜਾਊਗੀ। ਪਰ ਇੱਕ ਗੱਲ ਧਿਆਨ ਵਿੱਚ ਰੱਖਣ ਦੀ ਲੋੜ ਹੈ ਕਿ ਇੱਕ ਸ਼੍ਰੇਣੀ ਨੰਬਰ 1 ਦੀ ਤਰ੍ਹਾਂ ਸ਼੍ਰੇਣੀ ਨੰਬਰ 2 ਵਿੱਚ ਦਿੱਤੇ ਗਏ ਵਿਅਕਤੀ ਬਰਾਬਰ ਦੇ ਹੱਕਦਾਰ ਨਹੀਂ ਹੋਣਗੇ, ਪਰ ਸ਼੍ਰੇਣੀ ਨੰਬਰ 2 ਦੇ ਇੱਕ ਇੰਦਰਾਜ ਵਿੱਚ ਦਿੱਤੇ ਵੱਖ-ਵੱਖ ਵਿਅਕਤੀ ਨੇ ਜਿਹੜੇ, ਉਹ ਬਰਾਬਰ ਦੇ ਹੱਕਦਾਰ ਹੋਣਗੇ। ਜੇਕਰ ਪਹਿਲੇ ਇੰਦਰਾਜ ਵਿੱਚ ਦਿੱਤਾ ਗਿਆ ਵਿਅਕਤੀ ਜਿਉਂਦਾ ਹੈ, ਤਾਂ ਉਸ ਨੂੰ ਸਾਰੀ ਜਾਇਦਾਦ ਮਿਲ ਜਾਊਗੀ। ਜੇਕਰ ਉਹ ਜਿਉਂਦਾ ਨਹੀਂ ਹੈਗਾ, ਤਾਂ ਇੰਦਰਾਜ 2 ਵਿੱਚ ਦਿੱਤੇ ਗਏ ਜਿਹੜੇ ਵਿਅਕਤੀ ਨੇ, ਉਹਨਾਂ ਕੋਲੇ ਜਾਇਦਾਦ ਚਲੀ ਜਾਊਗੀ। ਸ਼੍ਰੇਣੀ 2 ਦੇ ਵਿੱਚ ਜਿਹੜੇ ਇੰਦਰਾਜ ਨੇ, ਉਹ ਅਸੀਂ ਦੇਖ ਲੈਂਦੇ ਹਾਂ ਕਿ ਕੀ ਨੇ, ਇੰਦਰਾਜ ਨੰਬਰ 1, 2, 3 ਕਰਕੇ, ਠੀਕ ਹੈ ਜੀ। ਇਹ ਦੋਸਤੋ, ਇੰਦਰਾਜ ਨੰਬਰ 1 ਦੇ ਵਿੱਚ ਹੈਗਾ ਜੀ ਪਿਤਾ, ਤੇ ਇੰਦਰਾਜ ਨੰਬਰ 2 ਦੇ ਵਿੱਚ ਭਰਾ, ਭੈਣ, ਠੀਕ ਹੈ ਜੀ, ਮਰ ਚੁੱਕੇ ਲੜਕੇ ਦੀ ਮਰ ਚੁੱਕੀ ਕੁੜੀ ਦਾ ਮੁੰਡਾ, ਪੋਤਰੀ ਦਾ ਲੜਕਾ, ਇਹ ਹੈਗਾ ਜੀ 2 ਨੰਬਰ। ਤੇ 3 ਨੰਬਰ ਦੇ ਵਿੱਚ ਹੈਗਾ ਜੀ ਮਰ ਚੁੱਕੀ ਕੁੜੀ ਦੇ ਮਰ ਚੁੱਕੇ ਲੜਕੇ ਦਾ ਲੜਕਾ, ਭਾਵ ਕਿ ਦੋਹਤੇ ਦਾ ਲੜਕਾ, ਠੀਕ ਹੈ ਜੀ। ਇੰਦਰਾਜ ਨੰਬਰ 4 ਦੇ ਵਿੱਚ ਭਰਾ ਦੇ ਜਿਹੜੇ ਬੱਚੇ ਨੇ, ਠੀਕ ਹੈ ਜੀ, ਭੈਣ ਦੇ ਬੱਚੇ ਨੇ, ਉਹ ਨੇ। ਤੇ ਇੰਦਰਾਜ ਨੰਬਰ 5 ਦੇ ਵਿੱਚ ਦਾਦਾ ਦਾਦੀ, ਤੇ ਇੰਦਰਾਜ ਨੰਬਰ 6 ਦੇ ਵਿੱਚ ਵਿਧਵਾ ਭਾਬੀ, ਵਿਧਵਾ ਮਤਰੇਈ ਮਾਂ, 7 ਦੇ ਵਿੱਚ ਚਾਚਾ ਭੂਆ, 8 ਦੇ ਵਿੱਚ ਨਾਨਾ ਨਾਨੀ, 9 ਨੰਬਰ ਦੇ ਵਿੱਚ ਮਾਮਾ ਮਾਸੀ। ਤੇ ਦੋਸਤੋ, ਇਹ ਤਾਂ ਹੈਗੇ ਨੇ ਇੰਦਰਾਜ, ਠੀਕ ਹੈ ਜੀ, ਜਿਹੜੇ ਸ਼੍ਰੇਣੀ ਨੰਬਰ 2 ਦੇ ਵਿੱਚ ਦਿੱਤੇ ਹੋਏ ਨੇਗੇ। ਤੇ ਹੁਣ ਆਪਾਂ ਅੱਗੇ ਜਿਵੇਂ ਉਦਾਹਰਨ 2 ਵਜੋਂ ਜੇਕਰ ਸ਼੍ਰੇਣੀ 1 ਦੇ ਵਿੱਚੋਂ ਕੋਈ ਵੀ ਜੀਵਤ ਨਹੀਂ ਹੈਗਾ, ਕੋਈ ਵੀ ਜਿਉਂਦਾ ਨਹੀਂ ਹੈਗਾ, ਤਾਂ ਮਰ ਚੁੱਕੇ ਵਿਅਕਤੀ, ਜਿਵੇਂ ਸੀ ਦੀ ਅਸੀਂ ਗੱਲ ਕੀਤੀ ਸੀਗੀ, ਉਹਦੀ ਜਿਹੜੀ ਜਾਇਦਾਦ ਹੈ ਉਹ ਸ਼੍ਰੇਣੀ ਨੰਬਰ 2 ਦੇ ਇੰਦਰਾਜ ਵਿੱਚ, ਜਿਹੜਾ ਇੰਦਰਾਜ ਨੰਬਰ 1 ਹੈਗਾ, ਉਹਦੇ ਵਿੱਚ ਦਿੱਤੇ ਗਏ ਵਿਅਕਤੀ ਭਾਵ ਪਿਤਾ ਕੋਲੇ ਚਲੀ ਜਾਊਗੀ, ਕਿਉਂਕਿ ਇੰਦਰਾਜ ਨੰਬਰ 1 ਦੇ ਵਿੱਚ ਪਿਤਾ ਹੈ, ਠੀਕ ਹੈ ਜੀ। ਉਸ ਤੋਂ ਹੇਠਲੇ ਦਿੱਤੇ ਇੰਦਰਾਜਾਂ ਵਿੱਚ ਜਿਵੇਂ ਕਿ ਵਿਅਕਤੀ ਜਿਹੜਾ ਸੀ ਹੈ ਉਹਦੀ ਜਾਇਦਾਦ ਦੇ ਹੱਕਦਾਰ ਨਹੀਂ ਹੋਣਗੇ। ਪਰ ਜੇ ਪਿਤਾ ਵੀ ਨਹੀਂ ਹੈਗਾ, ਠੀਕ ਹੈ ਜੀ, ਜੇ ਪਿਤਾ ਜਿਉਂਦਾ ਨਹੀਂ ਹੈਗਾ ਤਾਂ ਇੰਦਰਾਜ ਨੰਬਰ 2 ਵਿੱਚ ਦਿੱਤੇ ਗਏ ਵਿਅਕਤੀਆਂ ਵਿੱਚ ਬਰਾਬਰ ਵੰਡੀ ਜਾਊਗੀ ਜਿਹੜੀ ਉਹਦੀ ਜਾਇਦਾਦ ਹੈ ਸੀ ਦੀ। ਦੋਸਤੋ, ਜਿਹੜਾ ਇਹ ਐਕਟ ਹੈ hindu succession act, ਇਸ ਐਕਟ ਦੀ ਧਾਰਾ ਜਿਹੜੀ 10 ਹੈ ਅਤੇ ਜਿਹੜੀ ਸ਼੍ਰੇਣੀ 1 ਹੈ, ਇਸ ਦੇ ਅਨੁਸਾਰ ਗੱਲ ਇਹ ਹੈ ਕਿ ਇੱਕ ਮਰ ਚੁੱਕੇ ਵਿਅਕਤੀ ਦੀ ਮਾਂ, ਪਤਨੀ ਅਤੇ ਬੱਚੇ ਬਰਾਬਰ ਦੇ ਹੱਕਦਾਰ ਹੋਣਗੇ। ਐਕਟ ਦੀ ਧਾਰਾ 10 ਦੇ ਅਨੁਸਾਰ ਤੇ ਸ਼੍ਰੇਣੀ 1 ਦੇ ਅਨੁਸਾਰ ਇੱਕ ਮਰ ਚੁੱਕੇ ਵਿਅਕਤੀ ਦੀ ਮਾਂ, ਪਤਨੀ ਅਤੇ ਬੱਚੇ ਬਰਾਬਰ ਦੇ ਹੱਕਦਾਰ ਹੋਣਗੇ। ਮੰਨ ਲਓ ਜਿਹੜੀ ਆਪਾਂ ਪਹਿਲਾਂ ਉਦਾਹਰਨ ਲਈ ਸੀਗੀ, ਉਸ ਉਦਾਹਰਨ ਦੇ ਮੁਤਾਬਕ ਜਿਵੇਂ ਕਿ ਸੀ ਦੀ ਅਸੀਂ ਗੱਲ ਕੀਤੀ ਸੀਗੀ, ਸੀ ਦੀ ਪਤਨੀ ਹੈ, ਠੀਕ ਹੈ, ਐਲ ਹੈ ਜਿਹੜੀ, ਇੱਕ ਉਹਦਾ ਪੁੱਤਰ ਹੈ ਐਮ, ਅਤੇ ਉਹਦੀ ਮਾਂ ਹੈ ਜਿਹੜੀ ਉਹ ਬੀ ਜਿਉਂਦਾ ਹੈ। ਅਤੇ ਹੁਣ ਫਿਰ ਜਿਹੜਾ ਸੀ ਨੂੰ 1 ਏਕੜ ਮਿਲਣਾ ਹੈ, ਉਹਨਾਂ ਦੇ ਵਿੱਚ ਤਿੰਨਾਂ ਦਾ ਬਰਾਬਰ ਦਾ ਹਿੱਸਾ ਹੋਊਗਾ, ਤਿੰਨਾਂ ਦੇ ਵਿੱਚ ਬਰਾਬਰ ਵੰਡਿਆ ਜਾਊਗਾ। ਅਤੇ ਹੁਣ ਪ੍ਰਸ਼ਨ ਇਹ ਵੀ ਉੱਠਦਾ ਹੈ, ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਜੇਕਰ ਸ਼੍ਰੇਣੀ 1 ਅਤੇ ਸ਼੍ਰੇਣੀ 2 ਦੇ ਵਿੱਚ ਦਿੱਤੇ ਗਏ ਵਿਅਕਤੀਆਂ ਵਿੱਚੋਂ ਕੋਈ ਜੀਵਤ ਨਾ ਹੋਵੇ ਤਾਂ ਜਾਇਦਾਦ ਕਿਸ ਕੋਲੇ ਜਾਊਗੀ, ਪ੍ਰਾਪਰਟੀ ਕਿਸ ਕੋਲੇ ਜਾਊਗੀ? ਇਹਦਾ ਉੱਤਰ ਸਾਨੂੰ ਇਸ ਕਾਨੂੰਨ ਦੀ ਧਾਰਾ 8 ਤੋਂ ਮਿਲਦਾ ਹੈ। ਇਸ ਦੇ ਅਨੁਸਾਰ ਇਹ ਹੈ ਕਿ ਜਾਇਦਾਦ ਪਿਤਰੀ ਰਿਸ਼ਤੇਦਾਰਾਂ ਕੋਲੇ ਚਲੀ ਜਾਊਗੀ। ਪਿਤਰੀ ਰਿਸ਼ਤੇਦਾਰ ਜਿਨ੍ਹਾਂ ਨੂੰ ਅਸੀਂ ਐਗਨੇਟਸ ਕਹਿੰਦੇ ਆਂਗੇ, ਜੇਕਰ ਉਹਨਾਂ ਵਿੱਚੋਂ ਵੀ ਕੋਈ ਜਿਉਂਦਾ ਨਹੀਂ ਹੈਗਾ ਤਾਂ ਫਿਰ ਮਾਂ ਵੱਲੋਂ ਜਿਹੜੇ ਬਣਦੇ ਰਿਸ਼ਤੇਦਾਰ ਨੇ, ਜਿਨ੍ਹਾਂ ਨੂੰ ਅਸੀਂ ਕੋਗਨੇਟਸ ਕਹਿ ਦਿੰਦੇ ਆਂਗੇ, ਉਹਨਾਂ ਕੋਲੇ ਚਲੀ ਜਾਊਗੀ। ਜੇਕਰ ਇਹਨਾਂ ਸਾਰਿਆਂ ਦੇ ਵਿੱਚੋਂ ਨਾ ਕੋਈ ਐਗਨੇਟਸ ਨਾ ਕੋਗਨੇਟਸ ਕੋਈ ਵੀ ਜਿਉਂਦਾ ਨਹੀਂ ਹੈਗਾ, ਤਾਂ ਫਿਰ ਮਰ ਚੁੱਕੇ ਵਿਅਕਤੀ ਦੀ ਜਿਹੜੀ ਜਾਇਦਾਦ ਹੈ ਉਹ ਇਸ ਕਾਨੂੰਨ ਦੀ ਧਾਰਾ 29 ਦੇ ਮੁਤਾਬਕ ਸਰਕਾਰ ਕੋਲੇ ਚਲੀ ਜਾਊਗੀ। ਭਾਵ ਕਿ ਨਾ ਕੋਈ ਉਹਦਾ ਪਰਿਵਾਰ ਦਾ ਮੈਂਬਰ ਹੈ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਵੀ ਨਹੀਂ ਹੈਗਾ ਪਿੱਛੇ, ਠੀਕ ਹੈ ਜੀ, ਤਾਂ ਉਹਦੀ ਜਿਹੜੀ ਜਾਇਦਾਦ ਹੈ ਉਹ ਫਿਰ ਸਰਕਾਰ ਕੋਲੇ ਚਲੀ ਜਾਂਦੀ ਹੈ। ਇਸ ਤਰ੍ਹਾਂ ਦੋਸਤੋ ਅਸੀਂ ਇਸ ਕਾਨੂੰਨ ਤੋਂ ਜਾਣੂ ਹੋ ਜਾਂਦੇ ਹਾਂ ਕਿ ਇੱਕ ਵਿਅਕਤੀ ਦੀ ਮੌਤ ਤੋਂ ਬਾਅਦ ਜਿਹੜਾ ਬਿਨਾਂ ਵਸੀਅਤ ਤੋਂ ਮਰ ਜਾਂਦਾ ਹੈਗਾ, ਠੀਕ ਹੈ, ਉਹਦੀ ਜਾਇਦਾਦ ਹੈ ਜਿਹੜੀ, ਉਹਦਾ ਹੱਕਦਾਰ ਕੌਣ ਕੌਣ ਹੈ, ਅਸੀਂ ਇਸ ਵੀਡੀਓ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਮੈਨੂੰ ਇਹ ਪੂਰੀ ਉਮੀਦ ਹੈ ਕਿ ਇਸ ਵੀਡੀਓ ਦਾ ਤੁਹਾਨੂੰ ਸਾਰਿਆਂ ਨੂੰ ਫਾਇਦਾ ਜ਼ਰੂਰ ਹੋਊਗਾ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ, ਤਾਂ ਕਿ ਹੋਰ ਯਾਰਾਂ ਦੋਸਤਾਂ ਮਿੱਤਰਾਂ ਦੀ ਜਾਣਕਾਰੀ ਦੇ ਵਿੱਚ ਵੀ ਵਾਧਾ ਹੋਵੇ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।